ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਪੁਰਾਣੇ ਸਮਿਆਂ ਦੀ, ਤੇ ਮੁੜ ਯਾਦ ਹੋ ਗਈ ਆ ਤਾਜ਼ਾ। ਆਪਾਂ ਪੱਟ ਰਹੇ ਹਾਂ ਬਈ ਛੋਲੀਆ, ਆਪਣੇ ਖੇਤ ਬੀਜਿਆ ਸੀਗਾ ਛੋਲੀਆ ਹਨਾ, ਛੋਲੇ ਬੀਜੇ ਸੀਗੇ ਤੇ ਹਰਾ ਛੋਲੀਆ ਤਿਆਰ ਆ। ਹੁਣ ਆਪਾਂ ਪੱਟ ਪੱਟ ਕੇ ਵੇਚੀ ਜਾਂਦੇ ਆ। ਤੇ ਪਹਿਲਾਂ ਤਾਂ ਅਸੀਂ ਸਵੇਰ ਜਲਦੀ ਲੰਘ ਜਾਂਦੇ ਹੁੰਦੇ ਹਾਂ ਵੇਚਣ, ਅੱਜ ਥੋੜ੍ਹਾ ਲੇਟ ਆ ਕੰਮ, ਰਾਤ ਲੇਟ ਹੋ ਗਏ ਸੀਗੇ ਸੌਣ ਲੱਗੇ, ਸੁਬਾਹ ਉੱਠੇ ਵੀ ਲੇਟ। ਤੇ ਹੁਣ ਅੱਜ ਅਸੀਂ ਸ਼ਾਮ ਦਾ ਟਾਰਗੇਟ ਹੀ ਰੱਖਿਆ ਵੀ ਛੋਲੀਆ ਸਾਰਾ ਪੱਟ ਕੇ ਸ਼ਾਮ ਨੂੰ ਵੇਚਾਂਗੇ। ਤੇ ਪਹਿਲਾਂ ਬਈ ਜਿਵੇਂ ਖੇਤਾਂ 'ਚ ਬੰਦੇ ਕੰਮ ਕਰਦੇ ਹੁੰਦੇ ਸੀ ਤੇ ਰੋਟੀ ਆ ਜਿਹੜੀ ਉਹ ਖੇਤ ਆਉਂਦੀ ਹੁੰਦੀ ਸੀਗੀ, ਤੇ ਅੱਜ ਆਪਣੀ ਰੋਟੀ ਆਈ ਆ ਖੇਤ। ਆਜੋ ਤੁਹਾਨੂੰ ਦਿਖਾਉਣੇ ਆ ਪੁਰਾਣਾ ਮਾਹੌਲ। ਯਾਦ ਆ ਗਈ ਬਈ ਜਦੋਂ ਕਣਕ ਵੱਢਦੇ ਹੁੰਦੇ ਸੀ, ਨਿੱਕੇ ਨਿੱਕੇ ਹੁੰਦੇ ਹਨਾ ਡੈਡੀ ਹੋਰਾਂ ਦੇ ਨਾਲ, ਤੇ ਉਦੋਂ ਐ ਰੋਟੀ ਆਉਂਦੀ ਹੁੰਦੀ ਸੀ ਖੇਤ, ਥੱਲੇ ਬੈਠ ਕੇ ਖਾਂਦੇ ਹੁੰਦੇ ਸੀ। ਹੁਣ ਤਾਂ ਚਲੋ ਆ ਦਾਲ ਕੌਲੀਆਂ 'ਚ ਪਾਈ ਆ ਹਨਾ, ਤੇ ਪਹਿਲਾਂ ਤਾਂ ਹੱਥਾਂ ਦੀ ਚਾਰ ਜਾਂ ਚਟਨੀ ਹੁੰਦੀ ਸੀਗੀ, ਚਟਨੀ ਵੀ ਹੈਗੀ ਆ।
ਚਟਨੀ ਵੀ ਹੈ।
ਤੇ ਆਜੋ ਆਪਾਂ ਗੱਲਬਾਤ ਕਰਦੇ ਆਂ।
ਆ ਸੇ ਆ ਦਾਲ ਬਣਾ ਕਰ ਲੈਂਦਾ।
ਆ ਦੇਖੋ ਮੁੰਡੇ ਬੈਠੇ ਆ ਸਾਰੇ, ਤੇ ਰਮਨਦੀਪ ਲੈ ਕੇ ਆਈ ਆ ਰੋਟੀਆਂ। ਕਾਹਦੀ ਸਬਜ਼ੀ ਆ? ਦਾਲ ਆ, ਕੱਦੂ ਦੀ ਆ, ਠੀਕ ਹੈ ਜੀ।
ਕੱਦੂ ਦੀ, ਕੱਦੂ। ਖਾ ਲਾ, ਖਾ ਲਾ, ਖਾ ਲਾ ਇੱਕ ਦੀ।
ਖਾ ਖਾ ਖਾ, ਕੋਈ ਨੀ, ਉਹ ਖਾ ਲਾ ਯਾਰ।
ਕੁਆਰੀ ਗਾਲਾ ਯਾਰ, ਐ ਨਾ ਗੱਲ।
ਚਟਨੀ ਕਿਵੇਂ ਲੱਗੀ ਬਈ ਹਰਜੀਤ?
ਚਟਨੀ ਲੈ ਲਓ।
ਚਟਨੀ ਦਿਖਾਈ ਨੇੜੇ ਕਰਕੇ ਮਾੜੀ।
ਬਹੁਤ ਅੱਛੀ ਆ।
ਛੋਲੀਏ ਦੀ ਆ, ਹੋਰ ਕੀ ਪਾਇਆ ਦਿਖਾਈ ਨੇੜੇ।
ਹਾਂ, ਗੰਡੇ ਪਾਏ ਆ ਵਿੱਚ, ਚਿੱਲੀ ਫਲੇਕਸ ਪਾਏ ਆ।
ਬਦਾਮ ਪਾਏ ਵਿੱਚ।
ਚਿੱਲੀ ਫਲੈਕਸ ਹੈ ਪੀਜੇ ਵਾਲੇ।
ਯਾ
ਤੇ ਹੋਰ ਕਿਵੇਂ, ਠੀਕ ਠਾਕ ਵਧੀਆ?
ਜਮਾ।
ਠੀਕ ਆ ਬਈ, ਸਵਾਦ ਆ ਮੁੰਡੋ ਚਟਨੀ, ਘੈਂਟ
ਮੁੰਡਿਆਂ ਨੇ
ਬਹੁਤ ਵਧੀਆ ਬਾਈ, ਬਹੁਤ ਵਧੀਆ।
ਆ ਪੂਰੀ।
ਮੇਰਾ ਕੰਮ ਆਸਾਨ ਕਰਤਾ ਮੁੰਡਿਆਂ ਨੇ।
ਕਿਵੇਂ
ਨਹੀਂ, ਮੈਨੂੰ ਪੱਟਣਾ ਪੈਂਦਾ ਛੋਲੇ।
ਕੋਈ ਨੀ, ਇੱਕ ਬੰਦਾ ਹੋਰ ਆ ਗਿਆ ਪੱਟਣ ਵਾਲਾ।
ਅੱਗੇ ਬਈ ਰਮਨਦੀਪ ਵੀ ਪੱਟ ਦਿੰਦੀ ਹੁੰਦੀ ਆ। ਪਹਿਲੇ ਦਿਨ ਦੱਸੀ ਕਿੰਨਾ ਛੋਲੀਆ ਪੱਟੇ ਇਕੱਲੀ ਨੇ?
ਮੈਂ ਪਹਿਲੇ ਦਿਨ ਛੇ ਕੁਇੰਟਲ।
ਛੇ ਕੁਆਂਟਲ ਪੱਟਦਾ ਇਕੱਲੀ ਨੇ ਬਈ, ਕਨਾਲ ਥਾਂ ਪੱਟਦਾ ਜੀ। ਤੇ ਮੈਨੂੰ ਲੱਗਦਾ ਵੀ ਇਹਨੂੰ ਹਟਾਉਣਾ ਨਾ ਹੋਵੇ ਕਿੱਲਾ ਨਹੀਂ ਛੱਡਦੀ ਹਨਾ ਸੁਖਵਿੰਦਰ, ਪੱਟ ਦੂ ਹਨਾ।
ਹਾਂ ਵਿਚਾਰੀ।
ਆਹ ਵੇਖੋ ਬਈ ਲੱਸੀ ਆ ਗਈ ਹੈ ਨਾਲ, ਵਧੀਆ ਆਪਣੇ ਘਰ ਦੀ ਲੱਸੀ। ਦੇ ਮੁੰਡੇ ਕੌਲਾ ਕੌਲਾ ਪੀ ਕੇ ਕੰਮ ਜੋਗੇ ਤਾਂ ਨਹੀਂ ਰਹਿਣੇ।
ਸੋਇਓ ਨਾ, ਸੋਇਓ ਨਾ ਲੱਸੀ ਪੀ ਕੇ।
ਹਰਜੀਤ ਕਿਵੇਂ ਆ ਬਾਈ?
ਲੱਸੀ ਪੀ ਕੇ ਸੌਣਾ ਨਹੀਂ ਹੈ ਕਿਸੇ ਨੇ ਵੀ।
ਹਰਜੀਤ ਤਾਂ ਨਹੀਂ ਪੀਂਦਾ ਲੱਸੀ, ਨਾਲੇ ਕਹਿੰਦੇ ਭੁੱਖ ਨਹੀਂ ਲੱਗਦੀ ਓਏ।
ਪੀਊਂਗਾ।
ਹੈਂ ਰਾਤ ਕੀ ਖਾਧਾ ਸੀ ਦੱਸੀ ਢਾਬੇ ਤੇ?
ਹਰਜੀਤ ਨੇ ਤਾਂ ਭੁੱਖ ਘੱਟ ਆ।
ਹੈਂ
ਹਰਜੀਤ ਨੇ ਰਾਤ ਵੀ ਨਹੀਂ ਮੈਨੂੰ ਲੱਗਦਾ ਕੁਛ ਖਾਧਾ ਵਿਚਾਰਾ।
ਰਾਤ ਹਰਜੀਤ ਨੇ ਕੁਛ ਨਹੀਂ, ਮਨਚੂਰੀਅਨ ਖਾਧਾ ਸੀਗਾ।
ਮਚੂਰੀਅਨ, ਮਚੂਰੀਅਨ, ਮਚੂਰੀਅਨ।
ਹੈਂ ਕਹੀਂ ਹਰਜੀਤ ਇੱਕ ਵਾਰੀ ਗ੍ਰੇਵੀ ਮਨਚੂਰੀਅਨ।
ਉੱਥੇ ਕੁੱਤੇ ਓਏ ਤੂੰ ਜਾ।
ਖਾ ਲਾ, ਖਾ ਕੇ ਆਏ। ਲੈ
ਲਓ ਬਈ ਰੋਟੀ ਮੁੰਡੇ ਛਕੀ ਜਾਂਦੇ। ਇੱਧਰ ਹਰਮਨ ਸਿੰਘ ਝੋਟਾ ਸੰਗਦਾ ਥੋੜਾ ਜਿਹਾ, ਰੋਟੀਆਂ ਬਾਲੀਆਂ ਖਾਂਦਾ।
ਆ ਫੜੀ ਬੇਟਾ।
ਹਰਜੀਤ ਦਾ ਬਈ ਨਾਂ ਕੀ ਰੱਖਿਆ ਹੈਗਾ?
ਜੀਤੂ ਦੀ ਰੋਟੀ ਖਾਓ। ਹੁਣ ਮੈਂ ਜਾਣਾ ਵਾਪਸ ਮਿਟ ਕੇ ਸੁਣ।
ਬੁਲਟ।
ਨਹੀਂ ਯਾਰ, ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦੇ ਨਾਂ ਤੇ ਬਾਈ ਇੰਸਟਾ ਤੇ ਪੇਜ ਬਣਾਉਣਾ, ਹਰਜੀਤ ਉਨਾਹਠ ਗਿਆਰਾਂ, ਸਾਰੇ ਜਣੇ ਫੋਲੋ ਕਰਿਓ।
ਨਾਟ ਗਿਆ।
ਹੋਰ ਵੀ ਰਮਨਦੀਪ ਸੁਣਾ ਕੋਈ ਗੱਲਬਾਤ, ਰੋਟੀ ਫੜਾ ਦੇ ਮੈਨੂੰ।
ਸਿਖਾਣੀ ਰੋਟੀ
ਹਾਂ
ਮੇਰੀ ਕਰਾ ਦੇ ਬੋਲੋ, ਮੇਰੀ ਆਈਡੀ ਤੇ ਥੋੜਾ ਹੀ ਆ ਉਹ।
ਹਾਂਜੀ,
ਕਰਦੇ ਕਰਦੇ ਬਾਬੀ ਨੂੰ।
ਤੇਰੀ ਆਈਡੀ ਕੀ ਨਾਂ ਤੇ ਆ ਬਈ ਸੁਖਵਿੰਦਰ?
ਸੁੱਖਾ ਸਿੰਘ ਦੇ ਨਾਂ ਤੇ ਆ ਬਾਈ।
ਸੁੱਖਾ ਸਿੰਘ ਭੁੱਲਰ
ਆਪਾਂ ਹਰ ਰੋਜ਼
ਨਹੀਂ, ਕੱਲਾ ਸੁੱਖਾ ਸਿੰਘ।
ਕੱਲਾ।
ਨਵੇਂ ਨਵੇਂ ਬੰਦੇ ਤੁਹਾਡੇ ਨਾਲ ਐਡ ਕਰਦੇ ਆ।
ਠੀਕ ਹੈ ਜੀ।
ਪਹਿਲਾਂ ਕਾਲਾ ਸਿੰਘ ਨੂੰ ਐਡ ਕੀਤਾ ਸੀ, ਕਾਲਾ ਸਿੱਧੂ, ਫਿਰ ਨਾਟ ਗਿਆਰਾਂ ਤਾਂ ਆਪਣਾ ਬਹੁਤ ਪਹਿਲਾਂ ਦਾ ਫੇਮਸ ਆ, ਤੇ ਹਰਮਨ ਬਰਾੜ, ਹਰਮਨ ਬਰਾੜ ਹੋ ਗਿਆ, ਤੇ ਬਿੱਲੇ ਨੂੰ ਲਿਆਏ ਆਪਾਂ ਐਂਟਰੀ ਚ, ਹੁਣ ਸੁੱਖੇ ਦੀ ਵਾਰੀ ਆ।
ਹੂੰ ਤੇ ਹਰਮਨ ਵੀ ਪੂਰਾ ਚੜਾਈ 'ਚ ਹੀ ਆ। ਹੂੰ ਠੀਕ ਹੈ ਜੀ। ਤੇ ਕਿਵੇਂ ਆ ਫਿਰ, ਕੰਮ ਬਹੁਤ ਆ ਹਨਾ ਆਹ ਦਿਨਾਂ 'ਚ, ਹੁਣ ਥੱਕ ਜਾਈਦਾ।
ਇਹ ਭਰਾ ਹੋਊ ਇਹਦਾ। ਜਿਹਨੇ ਕਰਨਾ ਉਹਦੇ ਲਈ ਬਹੁਤ ਆ, ਜਿਹਨੇ ਨਹੀਂ ਕਰਨਾ
ਰਾਤ ਫੋਨ ਚਲਾਉਂਦੇ ਚਲਾਉਂਦੇ ਨੀਂਦ ਆ ਗਈ, ਮਸਾਂ ਫੋਨ ਚਾਰਜ ਲਾਇਆ ਉੱਠ ਕੇ।
ਤੁਹਾਨੂੰ ਦੱਸੀ ਆਇਓ, ਅਸੀਂ ਬੰਦੇ ਦੋ ਹੁਣ ਮਹੀਨਾ ਵੀ ਲੈ ਜਾਣਾ, ਕਣਕ ਨਹੀਂ ਵੱਢੀ ਦੀ।
ਹੈਂ,
ਉਹਨਾਂ ਟਾਈਮ ਆ ਦੇਖ, ਆਹ ਦੇਖ ਫੋਨ
ਵਾੜੀ ਬਣਾ ਲਓ, ਇੰਨੇ ਮੁੰਡੇ ਰਲੇ ਆ।
ਇਹ ਤੋਂ ਬਾਅਦ ਹੁਣ ਕੀ ਕੰਮ ਆ ਆਪਣੇ ਅਗਲੇ ਦਿਨਾਂ ਦੇ ਵਿੱਚ?
ਕਿਵੇਂ ਵੱਜੀ ਜਾਂਦਾ।
ਬੰਦ ਕਰ ਦੇ ਤੇਰਾ।
ਪਹਿਲਾ ਕੰਮ ਤਾਂ ਵਾੜੀ ਬਣਾਉਣਾ,
ਬੱਕਰੀਆਂ ਦਾ ਫਾਰਮ ਬਣਾਉਣਾ।
ਉਹ ਨਹੀਂ
ਹਾਂ ਫਾਰਮ।
ਠੀਕ ਆ, ਉਸ ਤੋਂ ਬਾਅਦ
ਉਸ ਤੋਂ ਬਾਅਦ
ਦੁਬਾਰਾ ਬਿਜ਼ਨਸ ਹੈ।
ਇਹ ਮੇਰੇ ਸਾਲੇ ਕੇਲੇ ਜ਼ਿਆਦਾ ਪਈ ਜਾਂਦੇ ਆ, ਉਹੀ ਆ।
ਅਚਾਰ।
ਅਚਾਰ ਦਾ ਕੰਮ ਦੇਸੀ ਨਹੀਂ ਕਰਨਾ ਆਪਾਂ।
ਠੀਕ ਹੈ ਜੀ। ਤੇ ਮੈਨੂੰ ਰੋਟੀ ਫੜਾਓ ਬਈ। ਹੋਰ ਕੋਈ ਗੱਲਬਾਤ ਰਮਨਦੀਪ?
ਚਾਰ ਕਿੰਨਾ ਤੁਹਾਨੂੰ ਭੁੱਖ ਹੀ ਨੀ ਲੱਗਦੀ ਹੁੰਦੀ
ਕਿਵੇਂ ਫਿਰ ਕੰਮ ਆਏ ਵੀ ਬਾਹਲਾ ਕੰਮ ਕਰਕੇ ਥਕਾਵਟ ਨਹੀਂ ਹੁੰਦੀ?
ਹੈ ਭਾਬੀ?
ਕੰਮ ਔਖੇ ਨੇ ਇਹ
ਤੂੰ ਖਾਂਦੇ ਨੀ ਤੇਰਾ ਵਕਤ ਆ।
ਬੇਸ਼ਰਮੀ ਹੋਈ ਪਏ ਆ, ਬੇਸ਼ਰਮੀ ਆ।
ਕਿ ਜੀ ਲੱਗ ਜਾਂਦਾ? ਅੱਜ ਬਈ ਮੁੰਡੇ ਦਾ ਹੈਪੀ ਬਰਥਡੇ ਆ, ਆ ਮੁੰਡੇ ਦਾ ਹਰਮਨ ਦਾ। ਤੇ ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਆ,
ਹੋਰ ਪੱਗ ਠੀਕ ਆ।
ਸੁਣੋ ਸੁਣੋ, ਨਹੀਂ ਨਹੀਂ, ਸਾਰੇ ਸੁਣੋ, ਜ਼ੋਰ ਦੀ ਬੋਲੋ, ਜ਼ੋਰ ਦੀ ਬੋਲੋ,
ਹੈਪੀ ਬਰਥਡੇ ਕਿਉਂ ਸਾਰੇ ਬਈ? Happy birthday Harman, happy birthday, happy birthday.
Happy birthday.
ਜ਼ੋਰ ਦੀ ਬੋਲੋ। Thanks.
Party ਕਰੂਗਾ ਮੁੰਡਾ, ਕਹਿੰਦਾ ਵੀ ਟਿਮ ਹੋਰਟਨ ਢਾਬੇ ਤੇ ਪਾਰਟੀ ਕਰਨੀ ਆ, ਜੰਨਤ ਢਾਬਾ ਸੱਚ। ਬੁੱਟਰੀ ਬਈ, ਬੁੱਟਰੀ ਕੀ ਖਵਾ ਕੀ ਖਾਓਗੇ ਹਰਜੀਤ ਫਿਰ ਹਰਮਨ ਤੋਂ?
ਹੂੰ ਜਿਹੜਾ ਖਵਾਊਗਾ ਖਵਾ ਦਾਂਗੇ।
ਖਵਾਊਗਾ ਖਵਾ।
ਖਾ ਲਾਂਗੇ। ਇੱਕ ਬਈ ਮੁਕਾਬਲਾ ਕਰਾਉਣਾ ਹਰਮਨ ਵਰਗਿਆਂ ਦਾ ਅੱਜ ਦਿਨੇ, ਹਰਜੀਤ ਵਰਗਿਆਂ ਦਾ। ਕੇਲੇ ਲਿਆਉਣੇ ਆਪਾਂ, ਹਾਂ ਸੁਖਵਿੰਦਰ ਦੋ ਦਰਜਨ, ਤੇ ਇਹਨਾਂ ਤਿੰਨਾਂ ਚੋਂ ਵੇਖਾਂਗੇ ਪਹਿਲਾਂ ਵੱਧ ਕਿਹੜਾ ਖਾਂਦਾ।
ਹੂੰ
ਜਿਹੜਾ
ਹੱਥ ਨੇ ਭਾਵੇਂ ਸਾਥ ਤੇ ਨਿਕਲੀਆਂ ਗਿਰਾਂ ਦਾ ਨਹੀਂ ਛੱਡਦੇ
ਜਦੋਂ ਇਹਨਾਂ ਨੂੰ ਫੜਾ ਦੇਣੇ ਆ, ਪੰਜ ਪੰਜ ਕੇਲੇ ਫੜਾ ਦੇਣੇ ਹਰਮਨ, ਠੀਕ ਆ?
ਮੇਰਾ ਤਾਂ ਗਲਾਸ ਰੱਖ ਲਾ ਨਾ ਕੋਲੇ, ਗਲਾਸ ਦਾ ਪਤਾ ਨਹੀਂ।
ਜਿਹੜਾ ਪਹਿਲਾਂ ਖਾ ਗਿਆ ਤੇ ਉਹਨੂੰ ਸੌ ਰੁਪਈਆ ਨਾ ਮੇਰੇ ਵੱਲੋਂ।
ਉਹ ਆ ਗਿਆ ਮੇਰਾ ਜੋਰਾ ਪੁੱਤ,
ਕੰਜਰ ਦੇ।
ਹੈਂ
ਕੱਢੂ ਕਾਰਡ।
ਸੌ ਰੁਪਿਆ ਕੇ ਨਾਮ ਮੁੰਡੇ ਕੇਲੇ ਖਾ ਕੇ ਡੱਕੇ ਜਾਣਗੇ।
ਹਾਂ, ਤੇ ਬਈ ਗਾਰੰਟੀ ਆਪਦੀ ਹੋਊਗੀ ਜੇ ਕੋਈ ਹੋ ਗਿਆ ਕੇਲੇ ਖਾ ਕੇ ਕੁਛ।
ਲੱਸੀ ਪਾ।
ਇਧਰ ਆਪਣਾ ਜੋਰਾਵਰ ਸਿੰਘ ਵੀ ਆ ਗਿਆ ਬਈ।
ਆਇਆ ਆਇਆ।
ਆ ਜਾ ਵੀ ਆ ਜਾ ਜੋਰੇ, ਢਿੱਲਾ ਲੱਗਦਾ ਅੱਜ,
ਬੁਖਾਰ ਹੋਇਆ ਪਿਆ।
ਬੁਖਾਰ ਹੋ ਗਿਆ, ਕੱਲ੍ਹ ਇਹ ਖਾਲ ਚ ਨਹਾਈ ਗਿਆ। ਤੇ ਛੋਲੀਆ ਬਈ ਤਿਆਰ
ਚੱਲ ਕਰਾਉਂਦੇ ਆ।
ਆਏ ਰੋਟੀ ਜਾਂ ਮੈਂ ਵੀ
ਆ, ਠੀਕ ਆ, ਹੁਣ ਪ੍ਰਸ਼ਾਦਾ ਹੀ ਛਕਦੇ ਆ। ਲਓ ਇਧਰੋਂ ਆਪਣਾ ਫੇਸ ਵੀ ਦਿਖਾ ਦਿਓ।
ਜੀ ਭੁੱਖ ਤਾਂ ਲੱਗਦੀ ਨੀ ਤੈਨੂੰ?
ਭੁੱਖ ਬਹੁਤ ਲੱਗਦੀ ਹੈ ਬਈ, ਮੈਂ ਤਾਂ ਫੋਨ ਕਰ ਕਰਕੇ ਰੋਟੀ ਮੰਗਾਈ ਆ।
ਨਹੀਂ ਲੱਗਦੀ।
ਤੇ ਚਟਨੀ ਬਈ ਬਣਾਇਆ ਕਰੋ ਛੋਲਗੇ ਦੀ, ਬਹੁਤ ਘੈਂਟ ਬਣਦੀ ਆ। ਤਰੀਕਾ ਰਮਨਦੀਪ ਦੱਸ ਦੂ, ਦੱਸ ਦੇ ਰਮਨਦੀਪ।
ਰੈਸਪੀ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਜੀ ਛੋਲੀਆਂ ਨੂੰ ਕੱਢ ਲੈਣਾ।
ਫੋਨ ਟੇਢਾ ਹੋਇਆ ਪਿਆ।
ਕਾਪੀ ਲਿਖੋ ਪਹਿਲਾਂ।
ਕੋਈ ਨਹੀਂ, ਸਭ ਤੋਂ ਪਹਿਲਾਂ ਹੀ ਛੋਲੀਏ ਨੂੰ ਕੱਢ ਲੈਣਾ, ਫਿਰ
ਹੂੰ,
ਹੂੰ, ਕੱਢ ਲਿਆ।
ਉਹਨੂੰ ਵਾਸ਼ ਕਰ ਲੈਣਾ, ਫਿਰ ਉਸਨੂੰ ਉਹਦੇ ਵਿੱਚ ਇੱਕ ਪਿਆਜ਼ ਪਾ ਕੇ ਚੰਗੀ ਤਰ੍ਹਾਂ ਉਹਨੂੰ ਕੁੱਟ ਲੈਣਾ
ਚੁੱਪ। ਹੂੰ, ਸਿੱਧਾ ਰੱਖ ਫੋਨ।
ਓਏ, ਲੱਸੀ ਪਾ ਦੇ ਤੋਂ।
ਪਿਆਜ਼ ਨੂੰ। ਫਿਰ ਉਹਦੇ ਵਿੱਚ ਛੋਲੀਆ ਪਾਉਣਾ, ਉਹਨੂੰ ਢੰਗ ਨਾਲ ਚੰਗੀ ਤਰ੍ਹਾਂ ਕੁੱਟ ਲੈਣਾ। ਫਿਰ ਨਮਕ ਮਿਰਚ ਪਾ ਕੇ, ਦੇਸੀ ਘਿਓ ਦੇ ਦੋ ਚਮਚ ਪਾ ਕੇ, ਤਵੇ 'ਤੇ ਧਰ ਕੇ ਉਹਨੂੰ ਤੜਕਾ ਲਗਾ ਲੈਣਾ।
ਹੂੰ, ਸਬਜ਼ੀ ਨਾਲੋਂ ਚਟਨੀ ਸਵਾਦ ਹੈ।
ਬਹੁਤ ਜ਼ਿਆਦਾ ਟੇਸਟੀ ਲੱਗਦੀ ਆ।
ਹੂੰ,
ਕੋਈ ਕਮੀ ਪੇਸ਼ੀ ਆ ਤਾਂ ਦੱਸੋ ਸਾਰੇ ਜਣੇ।
ਕਾਲਾ ਨੂਨ ਘੱਟ ਲੱਸੀ।
ਕਮੀ ਪੇਸ਼ੀ ਇਹਨਾਂ 'ਚ ਕੋਈ ਨਹੀਂ ਹੈਗੀ, ਸਾਡੇ 'ਚ ਹੀ ਹੈ।
<laughs>
ਅੱਜ ਆਮਨਾ ਮੈਂ ਹੱਥੀ ਲੰਘ ਗਈ।
ਮੈਨੂੰ ਪਤਾ।
ਹਰਮਨ ਨੇ ਤੇ ਹਰਜੀਤ ਨੇ,
ਉਹ ਪਰਲੀ ਮੈਂ ਲਾਈ ਸੀ।
ਐ,
ਹਰਜੀਤ ਤੇ ਹਰਮਨ ਨੇ ਨਿੱਕੇ ਨਿੱਕੇ ਹੁੰਦੇ
ਤੇ ਮੈਂ ਨਾਲ ਹੀ ਸੀ। ਤੇ ਨਿੱਕੀ ਨਿੱਕੀ ਕਿੱਥੋਂ ਹੁੰਦੇ ਸੀ? ਦੋ ਸਾਲ
ਆ,
ਹੁਣ ਨਿੱਕੇ ਹੁੰਦੇ ਸੀ,
ਪਹਿਲਾਂ ਤਾਂ ਆਪਾਂ ਲਾਈਆਂ।
ਨਿੱਕੇ ਨਿੱਕੇ ਹੁੰਦੇ ਸੀ। ਹੂੰ, ਦੋ ਸਾਲ
ਦੋ ਤਿੰਨ
ਨਿੱਕੇ ਮੈਂ ਲਾਂਗਾ।
ਨਹੀਂ, ਜਦੋਂ ਆਈ ਹਰਿਆਲੀ ਐਪ ਆਈ ਆ ਉਦੋਂ ਲੱਗੀਆਂ ਇਹ।
ਮੈਂ ਤੁਹਾਡੇ ਨਾਲ ਸੀ ਜਦੋਂ ਇਹ ਲਾਈਆਂ।
ਤੂੰ ਨਹੀਂ ਹੈ ਨਹੀਂ, ਮੈਂ ਸੀਗਾ, ਮੈਂ ਤੇ ਫੋਟੋ ਦਿਖਾ, Photo photo.
ਮੈਂ ਤੇਰੇ ਨਾਲ ਸੀ।
ਮੋਟਾ ਪਈਆਂ।
ਫੋਟੋ ਹੈਗੇ ਸਾਡੇ ਕੋਲੇ ਹਰਮਨ ਤੇ ਹਰਜੀਤ।
ਮੈਂ ਨਾਲ ਸੀ, ਫਿਰ ਮੈਂ ਮੈਨੂੰ ਯਾਦ ਆ ਵੀ ਮੈਂ ਲਵਾਈਆਂ ਇੱਥੇ ਤੇਰੇ ਨਾਲ।
ਇਹ ਜਾਮਨਾ ਘੱਟੋ ਘੱਟ ਹੈਗੇ ਚਾਰ ਸਾਲ ਦੇ।
ਤੇ ਸੱਤ ਸਾਲ ਪਹਿਲਾਂ ਆਈ ਹਾਂ ਮੈਂ, ਫਿਰ ਹੋਈ ਨਾ ਆਬਵੀਅਸ।
ਹਾਂ,
ਨਹੀਂ, ਤੂੰ ਕਦੇ ਪਿੰਡ ਪੁੰਡ ਗਈ ਹੋਏਗੀ।
ਜੋਰਾ ਦਿਖਾ ਦੇ।
ਬਿੱਲੀਆਂ ਬੁਲਾਉਣ ਦੇ ਚੱਕਰ 'ਚ ਮਾਇਆ ਜ਼ੋਰਾਵਰ ਸਿੰਘ।
ਜੋਰਾ ਬਾਈ ਦੰਦ ਨਿਕਲ ਗਿਆ ਕੱਲ। ਜੋਰੇ ਹੈਪੀ ਬਰਥਡੇ ਹਰਮਨ ਨੂੰ।
ਉਹ ਲੱਸੀ ਪਾ ਦੇ।
Thanks.
ਹਾਈ ਨੀ ਤੇਰੇ ਹੈਪੀ ਬਰਥਡੇ ਤੇ।
ਉਹ ਤੂੰ ਲੈਣੀ ਆ ਰਾਜੂ? ਉਹ ਤਾਂ ਪਾ ਦੇ ਲੱਸੀ, ਹੁਣ ਤੇ ਲੱਗੀ ਜਾਂਦੀ ਆ ਘਰ ਦੀ।
ਹਾਈ ਨੀ ਤੈਨੂੰ ਹੈਪੀ ਬਰਥਡੇ ਨੀ। ਵੈਡ ਲਾ ਲਾ ਵੈਡ ਅੱਗੇ ਭਰਦੀ ਤੀਜਾ ਕੋਲਾ ਬਈ ਲੱਸੀ ਦਾ ਇਹਦਾ। ਵੇਖ ਲੋ ਨਾਟ ਗਿਆ ਰਹਿਣਾ। ਭਰਾਵਾ ਤੂੰ ਤਾਂ ਤੇਲ ਪੀਆ ਕਰ, ਲੱਸੀ ਨਾਲ ਤੇਰਾ ਕੀ ਬਣਨਾ।
ਸਾਲੇ ਟੈਂਕੀ ਫੋਲੂ ਤਾਂ ਫੇਰ ਹੀ ਆ।
ਕੱਲ ਮਸ਼ਰੂਮ ਦੀ ਸਾਗ ਖਾ ਕੇ ਆਇਆ ਇਹ, ਮਟਰ ਮਸ਼ਰੂਮ ਢਾਬੇ ਤੇ।
ਹਰਜੀਤ, ਭੁੱਖ ਤਾਂ ਨਹੀਂ ਲੱਗਦੀ ਪਤਾ।
ਲੱਗ।